ਸਤਿ ਸ਼੍ਰੀ ਅਕਾਲ ਜੀ, ਮੈਂ ਸਵਰਪ੍ਰੀਤ ਸਿੰਘ Khund Punjab De channel ਤੋਂ, ਤੁਸੀਂ ਜਾਣਦੇ ਹੋ। ਬਾਈ ਜੀ, ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਠੀਕ ਹੈ? ਤੇ ਵੀਡੀਓ ਆਪਾਂ ਬਣਾ ਰਹੇ ਹਾਂ ਅੱਜ ਕਿਸਾਨਾਂ ਦੇ ਬੇਸਡ, ਠੀਕ ਹੈ? ਆਪਾਂ ਸਾਰਿਆਂ ਨੇ ਦੇਖਿਆ ਵੀ ਕਿਸਾਨ ਸ਼ੰਭੂ ਬਾਰਡਰ ਤੇ ਜਾ ਰਹੇ ਆ ਸਾਰੇ, ਜਿੰਨੇ ਆਪਣੇ ਪੰਜਾਬ ਦੇ ਕਿਸਾਨ ਭਰਾ ਹੈਗੇ ਆ। ਪਹਿਲਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ ਵੀ ਜਿੰਨੇ ਆਪਣੇ ਕਿਸਾਨ ਵੀਰ ਹੈਗੇ ਆ, ਸਾਰੇ ਇਕੱਠੇ ਹੋਵੋ, ਕਿਉਂਕਿ ਇਕੱਲੇ ਇਕੱਲੇ ਨਾਲ ਗੱਲ ਨਹੀਂ ਬਣਨੀ। ਹੁਣ ਇੱਕ ਪਿੰਡ ਗਿਆ, ਆਪਾਂ ਵੀਡੀਓ ਪਾਈ ਆ ਉਹਨਾਂ ਦੀ, ਠੀਕ ਆ? ਕੋਟੜੇ ਕੌੜੇ ਦੇ ਗਏ ਆ, ਬਹੁਤ ਮੁੰਡੇ ਗਏ, ਵੀਹ ਟਰਾਲੀਆਂ ਗਈਆਂ ਲਗਭਗ। ਸਾਰਾ ਸਮਾਨ ਆਪਦਾ, ਰੋਟੀ ਪਾਣੀ ਦਾ, ਲੱਕੜੀਆਂ ਲੁੱਕੜਾਂ ਸਾਰਾ ਕੁਝ ਨਾਲ ਲੈ ਕੇ ਗਏ ਆ, ਪ੍ਰਬੰਧ ਪੂਰਾ ਕਰਕੇ ਗਏ ਆ। ਹੁਣ ਬਾਈ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਤੇ ਉਹਨਾਂ ਸਲੀਪਵੈਲ ਦੇ ਗੱਦੇ ਲੈ ਕੇ ਗਏ ਆ, ਲੰਗਰ ਲਾਇਆ ਗੱਦਿਆਂ ਦਾ। ਵੀ ਹੁਣ ਤੋਂ ਲੋਕਾਂ ਨੇ ਲੰਗਰ ਲਾਉਣੇ ਸਟਾਰਟ ਕਰਤੇ। ਵੀ ਆਹ ਮੋਹ ਪਿਆਰ ਦੇਖ ਕੇ ਯਾਰ ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਪੈਦਾ ਹੁੰਦਾ ਯਾਰ, ਵੀ ਇੰਨਾ ਕੁਝ ਹੋਣ ਵੀ ਲੱਗ ਗਿਆ, ਲੋਕ ਕਰਨ ਲੱਗ ਗਏ। ਤੈਨੂੰ ਤੁਹਾਨੂੰ ਸਹੀ ਗੱਲ ਦੱਸਾਂ, ਹੈਰਾਨ ਆ ਸਰਕਾਰਾਂ ਵੀ ਇਹਨਾਂ ਨੂੰ ਇੰਨੀ ਫੰਡਿੰਗ ਕਿੱਥੋਂ ਹੋ ਰਹੀ ਹੈ, ਵੀ ਉੱਥੇ ਬੈਠੇ ਕਿੰਨਾ ਕਿੰਨਾ ਟਾਈਮ ਬੈਠੇ ਕਿਸਾਨ ਭੁੱਖੇ ਨਹੀਂ ਮਰ ਰਹੇ, ਵਧੀਆ ਰਾਸ਼ਨ ਖਾ ਰਹੇ ਆ, ਤਿੰਨ ਟਾਈਮ ਰੋਟੀ ਖਾ ਰਹੇ ਆ, ਵਧੀਆ ਰੋਟੀ। ਜਦੋਂ ਚਿੱਤ ਕਰਦਾ ਲੂਣ ਮਿਰਚ ਵਾਲੇ ਚੌਲ ਬਣਾ, ਜਿਹਨੂੰ ਫਰਾਈਡ ਰਾਈਸ ਕਹਿ ਲੈਂਦੇ ਆ ਕਿਸਾਨ ਆਪਣੇ ਵੀਰ, ਉਹ ਚੌਲ ਬਣਾ ਲਏ, ਠੀਕ ਆ, ਕਦੇ ਕੁਛ ਬਣਾ, ਵਧੀਆ ਰਾਸ਼ਨ ਖਾ ਰਿਹਾ, ਬਹੁਤ ਵਧੀਆ। ਮੋਦੀ ਜੀ, ਇਹ ਜਿਹੜੇ ਕਿਸਾਨ ਵੀਰ ਆ ਨਾ ਆਪਣੇ, ਦਬਣ ਵਾਲੇ ਨਹੀਂਗੇ, ਇਹ ਦਬਾਉਣ ਵਾਲੇ ਆ। ਇਹਨਾਂ ਦੇ ਪੁਰਖੇ ਲਾ ਲਓ, ਠੀਕ ਆ, ਇਹਨਾਂ ਦੇ ਬਜ਼ੁਰਗ ਲਾ ਲਓ, ਠੀਕ ਆ, ਆਪਣੇ ਸਿੱਖ ਸਿੱਖ ਰਾਜ ਦੇ ਲਾ ਲਓ, ਸਾਰਿਆਂ ਨੇ ਜੰਗਾਂ ਲੜੀਆਂ, ਜਿੱਤੇ ਵੀ ਆ, ਫਤਿਹ ਹਾਸਲ ਕੀਤੀ ਆ ਸਾਰਿਆਂ ਨੇ। ਤੇ ਉਹੀ ਕਿਸਾਨ ਵੀਰ ਆ, ਇਹਨਾਂ ਦੇ ਵਿੱਚ ਵੀ ਖੂਨ ਉਹਨਾਂ ਦਾ ਹੀ ਆ। ਜਿੱਥੋਂ ਤੱਕ ਫਤਿਹ ਹਾਸਲ ਨਹੀਂ ਕਰ ਲੈਂਦੇ, ਵਾਪਸ ਨਹੀਂ ਮੁੜਨਗੇ, ਠੀਕ ਆ? ਆਪਦੇ ਜਿਹੜੇ ਤੁਸੀਂ ਪਹਿਲਾਂ ਝੂਠਾ ਵਾਅਦਾ ਕੀਤਾ ਵੀ ਆਪਾਂ ਕਾਲੇ ਕਾਨੂੰਨ ਰੱਦ ਕਰ ਦਿੰਦੇ ਆ, ਵਾਪਸ ਲੈਣੇ, ਪਰ ਤੁਸੀਂ ਕੀਤਾ ਨਹੀਂ। ਹੁਣ ਫੇਰ ਇਹਨਾਂ ਨਾਲ ਵਿਚਾਰਿਆਂ ਨੇ ਉਵੇਂ ਕੀਤਾ। ਹੋ ਸਕਦਾ ਹੈ ਕੋਈ ਸਰਕਾਰਾਂ ਦੀ ਸੋਚੀ ਸਮਝੀ ਚਾਲ ਹੋਵੇ, ਮੋਦੀ ਦੀ ਚਾਲ ਹੋਵੇ ਵੀ ਜਦੋਂ ਵੋਟਾਂ ਪਈਆਂ ਉਦੋਂ ਮੈਂ ਕਾਨੂੰਨ ਰੱਦ ਕਰ ਦੂੰ, ਵੀ ਉਦੋਂ ਕਿਸਾਨਾਂ ਤੋਂ ਵੋਟਾਂ ਲੈ ਲੂੰ। ਕਿਸਾਨੋ, ਉਦੋਂ ਨਾ ਇਹਨਾਂ ਦੇ ਪਿੱਛੇ ਲੱਗ ਜਾਓ, ਇਹ ਉਹੀ ਸਰਕਾਰਾਂ ਨੇ, ਇਕੱਲਾ ਲੋਗੋ ਚੇਂਜ ਹੋਇਆ। ਸਿੱਧੂ ਦੀ ਗੱਲ ਸੱਚੀ ਹੈ ਭਰਾ ਮੇਰੇ। ਆਪਾਂ ਵੀ ਕਿਸਾਨ, ਆਪਣੇ ਆਪਣੇ ਵੀ ਸਾਰੇ ਪਿਓ ਦਾਦੇ ਖੇਤੀ ਕਰਦੇ ਆਏ ਆ, ਖੇਤੀ ਦੇ ਸਿਰੋਂ ਹੀ ਪਲੇ ਆਪਾਂ ਦੇ। ਫਸਲਾਂ ਆਪਣੀਆਂ ਕਿੰਨੀਆਂ ਸੋਹਣੀਆਂ, ਹਰੀ ਕ੍ਰਾਂਤੀ ਆਪਾਂ ਲੈ ਕੇ ਆਏ ਆ, ਠੀਕ ਆ, ਇੰਨੀਆਂ ਸੋਹਣੀਆਂ ਸੋਹਣੀਆਂ ਕਣਕਾਂ ਹੋਈਆਂ, ਠੀਕ ਆ। ਆਜੋ ਬਈ ਤੁਹਾਨੂੰ ਦਿਖਾਈਏ ਸਰੋਂ, ਦੇਖੋ ਯਾਰ, ਤੁਰਿਆ ਕੈਮਰਾਮੈਨ ਨਾਲ ਤੁਰਿਆ ਨਾਲ ਆਇਆ। ਹੁਣ ਆਹ ਸਰੋਂ ਦੇਖ ਲਓ ਬਈ ਕਿੰਨੀ ਸੋਹਣੀ ਹੋਈ ਆ ਯਾਰ, ਠੀਕ ਆ। ਇੰਨੇ ਸੋਹਣੇ ਸੋਹਣੇ ਖੇਤ ਆ, ਵੀ ਤੁਹਾਨੂੰ ਅਨਾਜ ਉਗਾ ਉਗਾ ਅਸੀਂ ਦੇਈ ਜਾਂਦੇ ਯਾਰ, ਠੀਕ ਆ। ਤੁਹਾਨੂੰ ਸਰੋਂ ਦਾ ਤੇਲ ਅਸੀਂ ਦੇਈ ਜਾਂਦੇ ਆ ਯਾਰ, ਠੀਕ ਆ। ਸਾਡੀ ਸਰੋਂ ਦੇ ਵਿੱਚ ਤੁਸੀਂ ਸਰੋਂ ਦਾ ਤੇਲ ਲੈਂਦੇ ਹੋ, ਠੀਕ ਆ। ਉਦੋਂ ਮੁੜ ਕੇ ਅਨਾਜ ਅਸੀਂ ਉਗਾਉਣੇ, ਚੌਲ ਅਸੀਂ ਉਗਾਉਣੇ ਆ, ਬਾਜਰਾ, ਮੱਕੀ, ਕਪਾਹ, ਕਿੰਨਾ ਹੀ ਕੁਛ ਅਸੀਂ ਪ੍ਰੋਡਕਟ ਮਤਲਬ ਤਿਆਰ ਕਰ ਕਰਕੇ ਤੁਹਾਨੂੰ ਦੇਈ ਜਾਂਦੇ ਆ। ਅਜੇ ਵੀ ਨਹੀਂ ਤੁਹਾਡਾ ਢਿੱਡ ਭਰਦਾ। ਸਾਡੇ ਢਿੱਡੋਂ, ਅਸੀਂ ਆਪਦੇ ਢਿੱਡੋਂ ਕੱਢ ਕੱਢ ਕੇ ਤੁਹਾਡਾ ਸਾਰੇ ਸੰਸਾਰ ਦਾ ਢਿੱਡ ਭਰ ਰਹੇ ਹਾਂ। ਅਨਾਜ ਜਾ ਕਿੱਥੋਂ ਰਿਹਾ ਇੰਨਾ ਅਨਾਜ? ਕਣਕ ਖੋ ਕਿੱਥੋਂ ਰਹੀ ਆ? ਸਭ ਤੋਂ ਵੱਡਾ ਸੂਬਾ ਜਿਹੜਾ ਮੰਨਿਆ ਗਿਆ ਕਣਕ ਦੇ ਹੋਰ ਚੀਜ਼ ਦੀ ਪੈਦਾਵਾਰ ਲਈ ਆਪਣਾ ਪੰਜਾਬ ਮੰਨਿਆ ਗਿਆ। ਪੰਜਾਬੀਓ, ਤੁਸੀਂ ਇਹ ਗੱਲ ਨੂੰ ਸਮਝੋ ਯਾਰ, ਜੇ ਕੋਈ ਹੋਰ ਨਹੀਂ ਸਮਝ ਰਿਹਾ, ਆਪਾਂ ਵਧੀਆ, ਠੀਕ ਆ, ਵਧੀਆ ਘਰੋਂ ਆ, ਜੇ ਕਿਸੇ ਕੋਲ ਚਾਰ ਪੰਜ ਕਿੱਲੇ ਵੀ ਖੇਤੀ ਹੈਗੀ, ਉਹ ਵੀ ਵਧੀਆ ਆਪਦੀ ਖੇਤੀ ਕਰਕੇ ਵਧੀਆ ਗੁਜ਼ਾਰਾ ਕਰ ਸਕਦੇ ਆ, ਪਰ ਇਹ ਗੁਜ਼ਾਰਾ ਕਰਨ ਹੀ ਨਹੀਂ ਦਿੰਦੇ। ਇਸੇ ਕਰਕੇ ਤਾਂ ਛੋਟੇ ਮਜ਼ਦੂਰ, ਛੋਟੇ ਜਿਹੜੇ ਕਿਸਾਨ ਹੈਗੇ ਆ ਵਿਚਾਰੇ ਬਾਹਰ ਨੂੰ ਜਾ ਰਹੇ ਆ, ਆਪਦੇ ਧੀਆਂ ਪੁੱਤ ਬਾਹਰ ਭੇਜ ਰਹੇ ਆ, ਕਿੱਲਾ ਕਿੱਲਾ ਵੇਚ ਵੇਚ ਕੇ। ਕਿਉਂ ਭੇਜ ਰਹੇ ਆ? ਵੀ ਚਾਰ ਰੁਪਈਏ ਜੁੜ ਜਾਣਗੇ ਸਾਨੂੰ।
ਇੰਨੀ ਸੋਹਣੀ ਸਰੋਂ ਆ ਤੁਹਾਡੇ ਸਾਹਮਣੇ ਆ, ਆਹ ਕਣਕ ਬੀਜੀ ਆ, ਕਿੰਨੀ ਸੋਹਣੀ ਕਣਕ ਹੋਈ ਆ। ਸਰਕਾਰਾਂ ਨੂੰ ਇਹ ਚੀਜ਼ਾਂ ਨਹੀਂ ਦਿੰਦੀਆਂ ਵੀ ਯਾਰ ਇੰਨੀ ਵਧੀਆ ਸੋਹਣੀ ਪੈਦਾਵਾਰ ਸਾਨੂੰ ਕਰਕੇ ਦੇ ਰਹੇ ਆ ਇਹ, ਅਸੀਂ ਕਿਉਂ ਇਹਨਾਂ ਨੂੰ ਤੰਗ ਕਰ ਰਹੇ ਆ। ਉਹ ਕਿਸਾਨ ਆਪਣਾ ਨਾ ਬਾਈ ਭੋਲਾ ਹੁੰਦਾ ਯਾਰ, ਸੱਚ ਪੁੱਛੋਂ ਤਾਂ। ਮੈਂ ਖੁਦ ਵੀ ਪੈਸਟੀਸਾਈਡ 'ਚ ਕੰਮ ਕੀਤਾ ਹੋਇਆ, ਰੇਹਾਂ ਸਪਰੇਹਾਂ ਵਾਲੀ ਕੰਪਨੀ ਦੇ ਵਿੱਚ। ਆਪਣਾ ਜਿਹੜਾ ਉਹ ਆਪਣਾ ਕਿਸਾਨ ਦਾ ਨਾ ਭੋਲਾ ਹੁੰਦਾ ਬਾਈ। ਭੋਲਾ ਕਿਉਂ ਹੁੰਦਾ? ਜਦੋਂ ਵੀ ਕੋਈ ਕਿਸਾਨ ਬਾਣੀਏ ਦੀ ਦੁਕਾਨ ਤੇ ਜਾਂਦਾ, ਬਾਣੀਆਂ ਨੂੰ ਜਦੋਂ ਕੋਈ ਦਵਾਈ ਆਉਂਦੀ ਆ ਨਾ, ਉਦੋਂ ਤੇ ਉਹਨੂੰ ਆਫਰ ਮਿਲੀ ਹੁੰਦੀ ਆ ਵੀ ਤੁਹਾਨੂੰ ਇੱਥੇ ਦਾ ਥਾਈਲੈਂਡ ਦਾ ਟੂਰ ਦੇਵਾਂਗੇ, ਤੁਹਾਨੂੰ ਸਿੰਗਾਪੁਰ ਦਾ ਟੂਰ ਦੇਵਾਂਗੇ, ਸਾਡਾ ਐਡਾ ਜਿਹੜਾ ਸਮਾਨ ਆ, ਇੰਨਾ ਕੰਟੇਨਰ ਜਿੰਨਾ ਆਇਆ ਸਮਾਨ, ਸਾਡੀ ਰੇਹ ਸਪਰੇਅ ਤੁਸੀਂ ਵੇਚ ਦਿਓ। ਤੇ ਆਪਣੇ ਕਿਸਾਨ ਵੀਰ ਕੀ ਕਰਦੇ ਆ ਵਿਚਾਰਾ, ਜਦੋਂ ਕੋਈ ਆਪਣਾ ਜਾਂਦਾ, ਆਪਣੇ ਪਿਓ ਦਾਦੇ ਜਾਂਦਾ, ਉਹ ਵਿਚਾਰੇ ਘੱਟ ਪੜ੍ਹੇ ਲਿਖੇ ਹੁੰਦੇ ਆ, ਉਹ ਜਾਂਦਾ ਆ ਬਾਣੀਏ ਲਵੇ, ਆਂਦੇ ਆ ਜੀ ਆਪਣੀ ਜੀ ਕਣਕ ਨੂੰ ਸੁੰਡੀ ਪੈ ਗਈ, ਆਪਣੇ ਝੋਨੇ ਨੂੰ ਨਿਮਾਟੋਡ ਦੀ ਬਿਮਾਰੀ ਹੋ ਗਈ ਜੀ, ਠੀਕ ਆ, ਗੰਢ ਉਹ ਗੰਢ ਬਣ ਗਈ ਥੱਲੇ, ਜੜ੍ਹਾਂ ਥੱਲੇ, ਝੋਨਾ ਗਰੋਥ ਨਹੀਂ ਕਰ ਰਿਹਾ। ਜਸਟ ਉਹਦੇ ਪੈਂਦਾ ਕਿ ਜਿਬਰੈਲਿਕ ਐਸਿਡ ਪੈਂਦਾ। ਉਹ ਕਿਸੇ ਵੀ ਚੀਜ਼ 'ਚ ਚੱਕ ਲਓ, ਛੋਟੇ ਤੋਂ ਛੋਟੇ ਸਸਤੇ ਸਸਤੇ ਪ੍ਰੋਡਕਟ ਦੇ ਵਿੱਚ ਜੇ ਜਿਬਰੈਲਿਕ ਐਸਿਡ ਮਿਲ ਰਿਹਾ, ਉਹ ਵੀ ਉਨੀ ਕੰਮ ਕਰਦਾ। ਆਪਾਂ ਉਹ ਕਿਉਂ ਨਹੀਂ ਪਾਉਂਦੇ? ਬਾਣੀਆ ਕੀ ਕਰਦਾ? ਆਹ ਦੇਖੋ ਜੀ, ਇਹ ਬਾਹਲੀ ਵਧੀਆ ਚੀਜ਼ ਹੈ ਜੀ, ਇਹ ਪਾਓ ਤੁਸੀਂ, ਇਹਦੇ ਨਾਲ ਕੀ ਹੋਣਾ ਵੀ ਕਣਕਾਂ ਜਿਹੜੀਆਂ ਤੁਹਾਡੇ ਝੋਨਾ ਵਧੀਆ ਹੋਊ, ਪੂਰਾ ਵਧੀਆ ਹੋਊਗਾ ਜੀ। ਆਪਾਂ ਕੀ ਕਰਦੇ ਆ, ਚੌਦਾਂ ਸੌ ਰੁਪਏ ਦਾ ਲੀਟਰ ਲਿਆਂਦਾ ਸਿਰਫ ਦੋ ਕਿੱਲਿਆਂ ਵਾਸਤੇ। ਜੇ ਆਪਾਂ ਚਾਰ ਪੰਜ ਸੌ ਲਿਆਵਾਂ, ਕੰਮ ਉਹਨੇ ਵੀ ਉਹੀ ਕਰਨਾ ਬਾਈ, ਇਕੱਲਾ ਬ੍ਰਾਂਡ ਚੇਂਜ ਹੁੰਦਾ। ਤੇ ਉਹੀ ਉਹਨਾਂ ਨੂੰ ਜਿਹੜੇ ਆਪਾਂ ਨੂੰ ਸਮਾਨ ਚੁਕਾਉਣ ਦੇ, ਆਪਾਂ ਡੱਬੇ ਭਰ ਭਰ ਲਿਆਉਣੇ ਆ ਯਾਰ ਵੀ ਗਵਾਂਢੀ ਤੋਂ ਵਧੀਆ ਆਪਾਂ ਕਰਾਂਗੇ, ਆਪਣਾ ਵਧੀਆ ਹੋ ਗਿਆ, ਗਵਾਂਢੀ ਆਪਾਂ ਨੂੰ ਦੇਖ ਕੇ ਪੁੱਛੂਗਾ ਬਾਈ ਕਿਹੜੀ ਪਾਈ ਸੀ ਯਾਰ। ਆਪਾਂ ਵੀ ਕੀ ਕਰਦੇ ਆ, ਆਪਾਂ ਮੂਰਖ ਬਣੇ ਹੋਏ ਹੁੰਨੇ ਆ, ਆਪਾਂ ਉਹਨੂੰ ਵੀ ਉਸੇ ਬਾਣੀ ਲੱਭੇ ਭੇਜਦੇ, ਤੂੰ ਉਹਦੇ ਕੋਲੇ ਜਾ ਯਾਰ, ਉਹਦੇ ਕੋਲ ਤਾਂ ਲੀਟਰ ਬਾਹਲਾ ਘੈਂਟ ਆ ਬਾਈ, ਦਵਾਈ ਪਾਏਗਾ ਸਿਰਾ ਰਿਜ਼ਲਟ ਆ। ਆਪਣੇ ਜਵਾਕ ਪੜ੍ਹਾਏ ਲਿਖਾਏ ਆਪਾਂ, ਉਹਨਾਂ ਨੂੰ ਇੰਨੀ ਕੁ ਨੌਲੇਜ ਹੋਣੀ ਚਾਹੀਦੀ ਆ ਵੀ ਇਹਦੇ 'ਚ ਕਿਹੜਾ ਐਸਿਡ ਪੈ ਰਿਹਾ ਤੇ ਕਿਹੜੀ ਦਵਾਈ ਪੈ ਰਹੀ ਆ, ਉਹਦੇ 'ਚ ਕਿਹੜਾ ਸਾਲਟ ਪੈ ਰਿਹਾ। ਜੇ ਆਪਾਂ ਨੂੰ ਉਹ ਚੀਜ਼ਾਂ ਦੀ ਨੌਲੇਜ ਆ ਗਈ, ਆਪਾਂ ਕਿਸੇ ਤੋਂ ਦਬਦੇ ਹੀ ਨਹੀਂ ਯਾਰ, ਕਿਸੇ ਤੋਂ ਨਹੀਂ ਦਬਣਾ ਆਪਾਂ, ਦਬਣ ਵਾਲੀ ਕੌਮ ਹੀ ਨਹੀਂ ਯਾਰ ਆਪਣੀ। ਆਪਾਂ ਤਾਂ ਸ਼ੇਰ ਦਿਲ ਆ। ਉਹ ਸ਼ੇਰਾਂ ਦੀ ਮਿਸਾਲ ਦੇ ਵੀ ਰਹੇ ਜਿਹੜੇ ਸਿੰਘੂ ਸੰਭੂ ਬਾਰਡਰ ਤੇ ਜਾ ਰਹੇ ਆ ਨਾ ਕਿਸਾਨ, ਸ਼ੇਰਾਂ ਦੀ ਮਿਸਾਲ ਦੇ ਵੀ ਰਹੇ ਆ ਉਹ, ਠੀਕ ਹੈ। ਟਰੈਕਟਰਾਂ ਟਰੈਕਟਰ ਭਰ ਕੇ ਲੈ ਕੇ ਕਹਿੰਦੇ ਵੀ ਜਿਹੜਾ ਬਾਰਡਰ ਉਹ ਬੈਰੀਗੇਟ ਬਣਾਇਆ ਹੋਇਆ, ਬੈਰੀਗੇਟ ਤੇ ਕਹਿੰਦੇ ਵੀ ਆਰ ਸੀ ਸੀ ਪਾ ਕੇ ਕਿੱਲ ਵੱਡੇ ਵੱਡੇ ਲਾ ਕੇ ਸਾਰਾ ਕੁਝ ਕਰਤਾ। ਉਹ ਜਿਹੜੇ ਪੁਲ ਸਰਕਾਰਾਂ ਤੋਂ ਦੋ ਦੋ ਸਾਲਾਂ ਤੱਕ, ਵੀਹ ਵੀਹ ਸਾਲਾਂ ਤੱਕ ਨਹੀਂ ਨਾ ਬਣਦੇ, ਪੰਜਾਬੀ ਟਰਾਲੀਆਂ ਟਰਾਲੀ ਭਰ ਕੇ ਮਿੱਟੀ ਲੈ ਕੇ ਗਏ ਆ। ਹੁਣ ਹਰਿਆਣੇ ਵਾਲੇ ਬਾਈ ਆਏ ਆ, ਟਰਾਲੀਆਂ ਟਰਾਲੀਆਂ ਮਿੱਟੀ ਭਰ ਕੇ ਲੈ ਕੇ ਤੇ ਪੁਲ ਬਣਾ ਕੇ ਉੱਤੋਂ ਦੀ ਟਰੈਕਟਰ ਚੜਾ ਦਿਆਂਗੇ ਆਪਾਂ, ਕੋਈ ਨਹੀਂ ਰੋਕ ਸਕਦਾ। ਹਾਈ ਕੋਰਟ ਜਿਹੜਾ ਸੁਪਰੀਮ ਕੋਰਟ ਵੱਡਾ, ਉਹਨੇ ਉਹਨੇ ਉਹ ਦਿੱਤਾ, ਇਹਦੇ 'ਚ ਨਿਊਜ਼ ਮੈਂਸ਼ਨ ਕਰੂੰ ਬਾਈ, ਤੁਸੀਂ ਪੜ੍ਹ ਲਿਓ, ਆਪਾਂ ਝੂਠ ਨਹੀਂ ਮਾਰਦੇ, ਨਿਊਜ਼ ਦੇ ਬੇਸਡ ਹੀ ਸਾਰਾ ਕੁਝ ਗੱਲ ਕਰਾਂਗੇ। ਉਹ ਕਹਿੰਦਾ ਵੀ ਸੁਪਰੀਮ ਕੋਰਟ ਨੇ ਕਿਹਾ, ਜੱਜ ਨੇ ਵੀ ਤੁਹਾਨੂੰ ਕਿਹਨੇ ਆਰਡਰ ਦਿੱਤਾ ਵੀ ਇਹਨਾਂ ਤੇ ਡਰੋਨ ਰਾਹੀਂ ਇਹਨਾਂ ਤੇ ਧਮਾਕਾ ਕਰਕੇ ਅੱਥਰੂ ਗੈਸ ਇਹਨਾਂ ਦੇ ਸੁੱਟੋ ਇਹਨਾਂ ਤੇ।
ਕਿਸੇ ਨੇ ਆਰਡਰ ਨਹੀਂ ਦਿੱਤਾ ਸੀ ਇਹਨਾਂ ਨੂੰ, ਇਹਨਾਂ ਨੇ ਬਸ ਕੱਲੇ ਅੱਥਰੂ ਗੈਸ ਸੁੱਟਤੀ। ਆਪਣੇ ਵਿਚਾਰੇ ਕਿਸਾਨ ਬਈ ਦਲੇਰ ਆ ਯਾਰ, ਫਿਰ ਵੀ ਆਪਾਂ ਮਹਾਨ ਮੰਨਦੇ ਆ। ਆਪਾਂ ਜਿਹੜੇ ਘਰੇ ਬੈਠੇ ਆ ਨਾ, ਆਪਾਂ ਫਿਰ ਵੀ ਮਹਾਨ ਮੰਨਦੇ ਆ, ਉਹ ਵਿਚਾਰੇ ਫਿਰ ਵੀ ਨਹੀਂ ਹਟੇ ਪਿੱਛੇ, ਡਟੇ ਖੜੇ ਆ ਉੱਥੇ ਵੀ। ਅੱਜ ਵੀ ਇੰਨੀਆਂ ਚੈਨਲਾਂ ਤੇ ਕਿਸੇ ਕਿਸੇ ਪ੍ਰਾਈਵੇਟ ਜਿਵੇਂ ਕੋਈ ਵੱਡੇ ਚੈਨਲ ਆ ਨਾ, ਕਿਵੇਂ ਮੰਨ ਕੇ ਚਲੋ ਮੋਦੀ ਦੇ ਗੋਦੀ ਮੀਡੀਆ ਕਹਿੰਦੇ ਨੇ, ਉਹਨਾਂ ਤੇ ਕੋਈ ਸਰਕਾਰਾਂ ਦੀ ਆਪਣੇ ਇਹਨਾਂ ਦੀ ਖਬਰ ਨਹੀਂ ਆ ਰਹੀ ਕਿਸਾਨਾਂ ਦੀ। ਖਬਰਾਂ ਆਪਣੇ ਵਰਗੇ ਜਿਹੜੇ ਨਾਰਮਲ ਜਿਹਨਾਂ ਛੋਟੇ ਛੋਟੇ ਚੈਨਲ ਆ ਵਿਚਾਰਿਆਂ ਦੇ, ਉਹ ਖਬਰਾਂ ਲਾ ਰਹੇ ਆ ਵੀ ਕਿਸਾਨ ਇਦਾਂ ਕਰਕੇ ਲਾਈਵ ਹੋਏ ਉੱਥੇ ਜਾ ਜਾ ਕੇ, ਠੀਕ ਹੈ। ਤੇ ਬਾਈ ਆਪਾਂ ਦਬਣਾ ਨਹੀਂ, ਸਭ ਤੋਂ ਵਧੀਆ ਕੌਮ ਮੰਨੀ ਗਈ ਆ, ਸਭ ਤੋਂ ਬਹਾਦਰ ਕੌਮ ਆਪਣੇ ਪੰਜਾਬੀਆਂ ਦੀ ਆ, ਕਿਸਾਨਾਂ ਦੀ ਆ। ਸੋ ਕਿਸਾਨਾਂ ਨੂੰ ਬੇਨਤੀ ਹੈ ਇਕਜੁੱਟ ਹੋਵੋ ਸਾਰੇ, ਆਪਾਂ ਚੱਲਦੇ ਹਾਂ ਦਿੱਲੀ ਤੇ ਐਤਕੀ ਆਪਾਂ ਸਾਰਾ ਕੰਮ ਫਤਿਹ ਕਰਕੇ ਹੀ ਵਾਪਸ ਕਰਨਾ। ਵੀ ਇਦੋਂ ਬਾਅਦ ਨਾ ਕਹਿ ਦਿਓ ਵੀ ਤੁਹਾਡੇ ਤੇ ਆਹ ਰੂਲ ਲਾਗੂ ਕਰਤਾ, ਤੁਹਾਡੇ ਤੇ ਆਹ ਰੂਲ ਲਾਗੂ ਕਰਤਾ, ਆਪਾਂ ਹੋਣ ਹੀ ਨਹੀਂ ਦੇਣਾ। ਕਿਸਾਨੋ ਅਸੀਂ ਤੁਹਾਡੇ ਨਾਲ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂਗੀ। ਸਿਰਫ ਆਪਣੇ ਸਾਰੇ ਪੰਜਾਬੀ ਵੀਰਾਂ ਕਰਕੇ, ਹਰਿਆਣੇ ਵਾਲੇ ਵੀਰਾਂ ਕਰਕੇ, ਜਿਨ੍ਹਾਂ ਨੇ ਆਪਣਾ ਸਾਥ ਦਿੱਤਾ ਉਹਨਾਂ ਕਰਕੇ ਆਪਾਂ ਇਕੱਠੇ ਆ ਯਾਰ। ਬਾਈ ਕਿਉਂ ਨਹੀਂ ਇਕੱਠੇ ਆਪਾਂ ਸਾਰੇ ਇਕੱਠੇ? ਇੱਕੋ ਭਰਾ ਤਾਂ ਹੈਗਾ, ਇਕੱਲੇ ਸਟੇਟਾਂ ਹੀ ਵੱਖਰੀਆਂ ਨੇ ਆਪਣੀਆਂ, ਇੱਕੋ ਭਰਾ ਬਾਈ। ਪਰਲੇ ਪੰਜਾਬ ਵਾਲਿਆਂ ਦੀ ਗੱਲ ਸੁਣ ਲਓ, ਉਹਨਾਂ ਦੀਆਂ ਵੀਡੀਓ ਆ ਰਹੀਆਂ, ਕਹਿੰਦਾ ਭਰਾਵੋ ਅਸੀਂ ਤੁਹਾਡੇ ਨਾਲ ਆ, ਤੁਸੀਂ ਕਰੋ ਸਹੀ ਕੁਛ। ਉਹ ਬਾਈ ਲਹਿੰਦੇ ਪੰਜਾਬ ਵਾਲੇ ਦੇਖ ਲਓ ਯਾਰ, ਖੂਨ ਆਪਣੇ ਖੂਨ ਦਾ ਮਿਸਾਲ ਦੇਈ ਜਾਂਦੇ ਆਪਣੇ ਖੂਨ ਦੀ, ਕਹਿੰਦੇ ਤੁਸੀਂ ਸਾਡੇ ਭਰਾ ਹੋ ਬਾਈ, ਅਸੀਂ ਤੁਹਾਡੇ ਨਾਲ ਆ। ਤੇ ਆਪਾਂ ਕਿਉਂ ਨਹੀਂ ਇਕੱਠੇ ਹੋ ਸਕਦੇ ਬਾਈ? ਆਪਣੇ ਕੁਝ ਕਹੇ ਗਿਆ ਬਾਈ, ਵਿੱਚ ਹੈਗੇ ਜਿਹੜੇ ਬਾਹਲੇ ਸੂਝਵਾਨ ਬਣਦੇ ਆ, ਜਿਹਨੂੰ ਸੁਪੀਰੀਅਰ ਕਹਿ ਦਿੰਦੇ ਆਪਾਂ, ਕੁਛ ਕੁ ਸੁਪੀਰੀਅਰ ਹੈਗੇ ਆ ਬਾਹਲੇ, ਪਤਾ ਕੀ ਕਹਿੰਦੇ ਆ ਬਾਈ, ਇਹ ਤਾਂ ਪਾਗਲ ਆ ਯਾਰ, ਜ਼ਿਮੀਂਦਾਰਾਂ ਦੀ ਤਾਂ ਮੱਤ ਮਰੀ ਹੋਈ ਐ, ਇਹ ਤਾਂ ਐਵੇਂ ਉੱਲੂ ਜੇ ਕਹਿੰਦਾ ਚੱਕ ਕੇ ਟਰਾਲੀਆਂ ਭੱਜਣਾ ਜਿੱਧਰ ਜੀ ਕਰੇ, ਕਿਤੇ ਧਰਨਾ ਲਾਤਾ, ਕਿਤੇ ਕੁਛ ਕਰਦਾ। ਉਹ ਕਿਸੇ ਦਾ ਜੀ ਕਰਦਾ ਸੜਕਾਂ ਤੇ ਬੈਠਣ ਨੂੰ? ਕਿਸੇ ਦਾ ਜੀ ਕਰਦਾ ਘਰ ਦੀ ਬਿਸਤਰਾ ਛੱਡ ਕੇ ਬਾਹਰ ਬੈਠੀਏ? ਉਹ ਤੁਹਾਡੇ ਢਿੱਡ ਕਿਸਾਨਾਂ ਨਹੀਂ ਭਰਿਆ, ਤੁਸੀਂ ਕਿਹੜਾ ਉੱਤੋਂ ਚੌਲ ਲੈ ਜਾਂ ਚਾਈਨਾ ਤੋਂ ਚੌਲ ਮੰਗਾ ਮੰਗਾ ਖਾਈ ਜਾਂਦੇ ਹੋ? ਕਣਕ ਕਿੱਥੋਂ ਆਉਂਦੀ ਆ ਤੁਹਾਡੀ? ਇਹਨਾਂ ਰਾਹੀਂ ਤਾਂ ਆਉਂਦੀ ਆ ਬਾਈ, ਕਿਉਂ ਨਹੀਂ ਸਮਝਦੇ ਤੁਸੀਂ ਯਾਰ? ਮੇਰੇ ਵਰਗਾ ਪੱਤਰਕਾਰ ਕੀ ਕਰ ਸਕਦਾ, ਤੁਹਾਨੂੰ ਜਾਗਰੂਕ ਕਰ ਸਕਦੇ ਆ ਭਰਾ ਅਸੀਂ। ਬਾਈ ਬਣੇ ਗੱਲ ਮੰਨੋ, ਆਪਾਂ ਸਾਰੇ ਇਕੱਠੇ ਹੁੰਨੇ ਆ, ਸ਼ੰਭੂ ਬਾਰਡਰ ਤੇ ਜਾਂਦੇ ਆ, ਸਿੰਘੂ ਬਾਰਡਰ ਤੇ, ਠੀਕ ਆ, ਉੱਥੇ ਹੀ ਮਿਲਾਂਗੇ। Love you all, channel subscribe ਕਰ ਲਿਓ। ਜੇ ਵੀਡੀਓ ਚੰਗੀ ਲੱਗੇ ਭਾਈ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ, ਤੇ ਮੇਰਾ ਵੀਰ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ ਬਾਈ, ਮੇਰੀ ਸਪੀਚ ਕਿਵੇਂ ਦੀ ਲੱਗੀ, ਮੈਂ ਕਿਵੇਂ ਬੋਲਦਾ, ਠੀਕ ਆ, ਤੁਹਾਡੇ ਲਈ ਸੱਚ ਬੋਲ ਰਿਹਾ, ਤੁਹਾਡੇ ਲਈ ਝੂਠ ਬੋਲ ਰਿਹਾ, ਕਮੈਂਟ ਕਰ ਦਿਆ ਕਰੋ ਯਾਰ, ਤੁਹਾਡਾ ਪਿਆਰ ਹੀ ਬਹੁਤ ਆ ਮੈਨੂੰ। Thank you by, love you ਸਾਰਿਆਂ ਨੂੰ ਯਾਰ, thank you.